ਸਵਰਨ ਸਿੰਘ ਸਲਾਰੀਆ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਸਨ ਤੇ ਹੁਣ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਉਪ ਪ੍ਰਧਾਨ ਦੀ ਪਦਵੀ ਵੀ ਉਹਨਾਂ ਨੂੰ ਦਿੱਤੀ ਗਈ ਹੈ। ਉਹਨਾਂ ਦੀ ਅਗਵਾਈ ਹੇਠ ਬਹੁਤ ਸਾਰੇ ਕਾਂਗਰਸੀ ਤੇ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਨੇ। ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਪਾਰਟੀਆਂ ਦੇ ਵਿੱਚ ਪਿਛਲੇ ਕਈ ਕਈ ਸਾਲਾਂ ਤੋਂ ਉਹਨਾਂ ਦੀ ਸੇਵਾ ਕਰਦੇ ਆ ਰਹੇ ਸਨ। ਅੱਜ ਉਹ ਇਹਨਾਂ ਦੀਆਂ ਨੀਤੀਆਂ ਤੋਂ ਦੁਖੀ ਹੋ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਨੇ ਤੇ ਉਹਨਾਂ ਨੂੰ ਬੇਹੱਦ ਖੁਸ਼ੀ ਹੈ ਕਿ ਜਿਹੜੇ ਲੋਕ ਉਹਨਾਂ ਦੇ ਨਾਲ ਜੁੜੇ ਨੇ, ਉਹ ਐਸੇ ਲੋਕ ਨੇ ਜਿਹੜੇ ਕਿ ਸਮਾਜ ਵਿੱਚ ਪਹਿਲੇ ਵੀ ਬਹੁਤ ਸਾਰੀ ਸੇਵਾ ਕਰ ਰਹੇ ਨੇ। ਬਹੁਤ ਸਾਰੀਆਂ ਸਮਾਜਿਕ ਸੰਸਥਾਵਾਂ ਉਹਨਾਂ ਵੱਲੋਂ ਚਲਾਈਆਂ ਵੀ ਜਾ ਰਹੀਆਂ ਨੇ ਤੇ ਜਿਹੜੇ ਸਮਾਜ ਵਿੱਚ ਆਪਣਾ ਇੱਕ ਰੁਤਬਾ ਵੀ ਰੱਖਦੇ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਤੇ ਆਉਣ ਤੇ ਬੇਹੱਦ ਖੁਸ਼ੀ ਵੀ ਹੈ ਤੇ ਉਹਨਾਂ ਦਾ ਪੂਰਾ ਪੂਰਾ ਉੱਥੇ ਸਨਮਾਨ ਵੀ ਕੀਤਾ ਜਾਵੇਗਾ।
ਜੁਆਇਨਿੰਗ ਕਰਾਈ ਹੈ।
ਦੇਖੋ ਜੀ, ਮੈਂ ਬੰਦੇ ਤੇ ਰੋਜ਼ ਜੁਆਇਨ ਹੋ ਰਹੇ ਨੇ ਔਰ ਇਹ ਬੰਦੇ ਨਹੀਂ ਹੈ, ਇਹ ਸਾਰਾ ਇੱਕ ਇੱਕ ਬੰਦਾ ਜਿਹੜਾ ਚਾਰ ਚਾਰ ਪੰਜ ਪੰਜ ਐਨਜੀਓ ਚਲਾ ਰਿਹਾ ਹੈ, ਉਹ ਸ਼ੁਰੂ ਤੋਂ ਲੈ ਕੇ, ਦੇਖੋ, ਸਾਡੇ ਵਕੀਲ ਸਾਹਿਬ ਨੇ ਜੋਤੀ ਪਾਲ ਭੀਮ ਜੀ, ਇਹਨਾਂ ਦੇ ਨਾਲ ਇਕੱਲੇ ਨਹੀਂ ਜੁਆਇਨ ਕੀਤੀ, ਇਹਨਾਂ ਦੇ ਨਾਲ ਪੂਰੀ ਸੰਸਥਾ ਜੁਆਇਨ ਕੀਤੀ ਹੈ। ਮੇਰੀ ਭੈਣ ਕਮਲ ਹੈ ਨਾਲ ਹੈ, ਕਮਲ ਵੈਲਫੇਅਰ ਸੁਸਾਇਟੀ ਦੀ ਚੇਅਰਪਰਸਨ। ਇਹਨਾਂ ਨੇ ਵੀ ਪੂਰਾ ਜਿਹੜੀ ਇਹਨਾਂ ਦੀ ਐਨਜੀਓ ਹੈ, ਉਹ ਕੋਈ ਇੱਕ ਕੰਮ ਨਹੀਂ ਕਰ ਰਹੀ ਹੈ, ਦੁਨੀਆ ਭਰ ਦੇ ਕੰਮ ਕਰ ਰਹੀ ਹੈ ਔਰ ਦੁਨੀਆ ਭਰ ਦੇ ਜ਼ਰੂਰਤਮੰਦ ਲੋਕਾਂ ਦੀ ਸੇਵਾ ਕਰ ਰਹੀ ਹੈ। ਉਹ ਦਿਨ ਰਾਤ ਦੌੜੀ ਹੁੰਦੀ ਹੈ। ਉਹ ਹਜ਼ਾਰਾਂ ਦੇ ਹਿਸਾਬ ਨਾਲ ਇਹਨਾਂ ਦੇ ਉਹ ਕਾਰਜਕਰਤਾ ਨੇ ਜਿਨ੍ਹਾਂ ਦਾ ਇਹਨਾਂ ਨੇ ਕੰਮ ਕੀਤਾ ਹੈ। ਉਹ ਸਾਰੇ ਜੁਆਇਨ ਕੀਤੇ ਆਮ ਆਦਮੀ ਪਾਰਟੀ ਨੂੰ। ਸਾਡੀ ਭੈਣ ਸਬਜ਼ੀ ਮੰਡੀ ਤੋਂ
ਗਣੇਸ਼ ਜੀ, ਗਣੇਸ਼।
ਪ੍ਰਵੇਸ਼ ਕੁਮਾਰੀ ਔਰ ਗਣੇਸ਼ ਜੀ, ਇਹਨਾਂ ਨੇ ਅੱਜ ਜੁਆਇਨ ਕੀਤਾ ਹੈ ਸਬਜ਼ੀ ਮੰਡੀ ਤੋਂ। ਤੁਸੀਂ ਬਲੀਵ ਕਰੋ, ਇਹਨਾਂ ਨੇ ਪ੍ਰੋਗਰਾਮ ਮੰਡੇ ਨੂੰ ਸਵੇਰੇ 8 ਵਜੇ ਰੱਖਿਆ ਹੈ। ਮੈਂ ਬਾਕੀ ਵੀ ਸਬਜ਼ੀ ਮੰਡੀ ਦੇ ਸਾਰੇ ਲੋਕਾਂ ਨੂੰ ਕਹਾਂਗਾ, ਆ ਜਾਓ, ਕਿਉਂਕਿ ਇਹ ਮੌਕਾ ਹੈ ਸਾਨੂੰ ਜਦੋਂ ਆਮ ਆਦਮੀ ਪਾਰਟੀ ਸਾਨੂੰ ਕਰਪਸ਼ਨ ਫ੍ਰੀ ਐਡਮਿਨਿਸਟ੍ਰੇਸ਼ਨ ਦੇ ਰਹੀ ਹੈ ਔਰ ਸਾਡੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰ ਰਹੀ ਹੈ। ਮੇਰਾ ਖਿਆਲ ਹੈ ਹਰ ਬੰਦੇ ਨੂੰ ਇਹ ਸੋਚ ਕੇ ਅੱਗੇ ਆਉਣਾ ਹੈ ਕਿ ਅਸੀਂ ਅਗਰ ਬੀਜੇਪੀ ਦੇ ਸੀਗੇ, ਕਾਂਗਰਸ ਦੇ ਸੀਗੇ, ਉਹਨਾਂ ਨੂੰ 75 ਸਾਲ ਵੋਟ ਪਾ ਕੇ ਦੇਖ ਲਏ, ਕੁਛ ਨਹੀਂ ਹੋਇਆ। ਮੇਰੇ ਜਿੰਨੇ ਭਰਾ ਭੈਣ ਇੱਥੇ ਆਏ ਨੇ, ਸਾਡੇ ਮੁੰਡੇ ਰਸ਼ੂ ਰੇਸ਼ੂ ਵੀ ਹੈਗਾ ਸਾਰੇ ਨਾਲ, ਔਰ ਇਹ ਜਿੱਥੇ ਵੀ ਆਏ ਨੇ ਮੇਰੇ ਨਾਲ ਇੱਥੇ ਅੱਜ ਜੁਆਇਨ ਕੀਤਾ, ਮੈਂ ਇਹਨਾਂ ਨੂੰ ਅਸ਼ੋਰੈਂਸ ਦੇਣਾ, ਤੁਹਾਨੂੰ ਸਾਰਾ ਆਦਰ ਮਾਨ ਸਤਿਕਾਰ ਇਸ ਪਾਰਟੀ 'ਚ ਮਿਲੇਗਾ। ਔਰ ਜੋ ਤੁਸੀਂ ਲੋਕਾਂ ਦੀ ਸੇਵਾ ਵਾਸਤੇ ਕੰਮ ਕਰੋਗੇ, ਜੇ ਕਿਤੇ ਵੀ ਤੁਹਾਡਾ ਕੰਮ ਰੁਕ ਜਾਂਦਾ ਹੈ, ਹੁਣੇ ਸਾਡੇ ਵਕੀਲ ਜੋਤੀ ਸਾਹਿਬ ਨੇ ਕਿਹਾ ਕਿ ਅਸੀਂ ਉਹ ਕਿਸੇ ਬੰਦੇ ਨੂੰ ਨਹੀਂ ਮਾਫ ਕਰਾਂਗੇ ਜਿਹੜਾ ਕਰਪਸ਼ਨ 'ਚ ਇਨਵੋਲਵ ਹੋ ਰਿਹਾ। ਔਰ ਇਹ ਮੇਰੇ ਭੈਣ ਭਰਾ ਜਿਹੜੇ ਮੇਰੇ ਨਾਲ ਅੱਜ ਆਏ ਨੇ, ਮੈਂ ਇਹਨਾਂ ਨੂੰ ਬੇਨਤੀ ਵੀ ਕਰਾਂਗਾ, ਅਗਰ ਕੋਈ ਹੋਰ ਪਰਿਵਾਰ ਜੁਆਇਨ ਕਰਨਾ ਚਾਹੁੰਦਾ, ਇਮੀਡੀਏਟਲੀ ਜੁਆਇਨ ਕਰੋ। ਇਸ ਵਾਰ ਇਹ ਪੂਰਾ ਪੰਜਾਬ ਅਸੀਂ ਝਾੜੂ ਨਾਲ ਗੰਦਗੀ ਸਾਫ਼ ਕਰਨੀ ਹੈ ਜਿਹੜੀ 75 ਸਾਲ ਤੋਂ ਪਈ ਹੋਈ ਹੈ, ਔਰ 13-0 ਦੀ ਲੀਡ ਨਾਲ ਅਸੀਂ ਜਿੱਤਣਾ ਹੈ। ਇਹ ਅਸ਼ੋਰੈਂਸ ਮੈਂ ਸਾਡੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਦੇਣਾ ਔਰ ਸਾਰੀ ਲੀਡਰਸ਼ਿਪ ਨੂੰ ਵੀ ਦੇਣਾ ਕਿ ਜਿਹੜਾ ਤੁਸੀਂ 2 ਸਾਲ ਤੋਂ ਪਿਛਲੇ ਕੰਮ ਕੀਤਾ, ਇਹ ਉਹਦਾ ਹੀ ਨਤੀਜਾ ਹੈਗਾ ਔਰ ਅਸੀਂ ਵੀ ਉਹੀ ਕੰਮ ਕਰ ਰਹੇ ਹਾਂ ਜੋ ਤੁਸੀਂ ਚਾਹੁੰਦੇ ਹੋ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.